ਜੀ ਸਾਡੀ ਕਿਚਨ ਵਿੱਚ। ਉਹ ਰਾਤ ਦੇ ਪ੍ਰੋਗਰਾਮ ਤੋਂ ਬਾਅਦ ਲੇਟ ਉੱਠੀ ਆਂ, ਆਰਾਮ ਵਾਲਾ ਦਿਨ ਹੈ, ਸੋਚਿਆ ਇੱਕੋ ਵਾਰੀ ਖਾ ਪੀ ਲਾਂਗੇ ਤੇ ਗੁਜ਼ਾਰਾ ਹੋ ਜਾਏਗਾ। ਜੋ ਅੱਜ ਮੈਂ ਦਿਖਾ ਰਹੀ ਹਾਂ ਨਾ, ਇੱਕ ਤਾਂ ਇਹ ਜਲਦੀ ਬੜਾ ਬਣਦਾ ਹੈ, ਇੱਕ ਨਾ ਇਹ ਸੋਹਣਾ ਬੜਾ ਲੱਗਦਾ ਹੈ, ਤੇ ਇੱਕ ਜਿਹੜਾ ਹੈ ਫਾਇਦੇ ਵਾਲਾ ਤਾਂ ਹੈ ਹੀ ਹੈ। ਤੇ ਅੱਜ ਤੁਹਾਨੂੰ ਇਹ ਪਨੀਰ ਅਲੱਗ ਤਰ੍ਹਾਂ ਦਾ ਬਣਾ ਕੇ ਮੈਂ ਦਿਖਾਣਾ ਹੈ। ਹੈ ਇਹ ਵੀ ਜਲਦੀ, ਮੇਰੇ ਤਾਂ ਖਾਣੇ ਸਾਰੇ ਹੀ ਜਲਦੀ ਜਲਦੀ ਵਾਲੇ ਨੇ। ਇਹਨੂੰ ਨਾ ਕਿਊਬਸ ਦੇ ਵਿੱਚ, ਛੋਟੇ ਛੋਟੇ ਕਿਊਬਸ ਦੇ ਵਿੱਚ ਕੱਟ ਲੈਣਾ ਹੈ ਸਭ ਤੋਂ ਪਹਿਲਾਂ। ਇਹ ਸਾਰਾ ਕਿਊਬਸ ਵਿੱਚ ਕੱਟ ਲਿਆ, ਹੋਰ ਵੀ ਬੜਾ ਕੁਝ ਪਾਣਾ। ਪੂਰੀ ਵੀਡੀਓ ਦੇਖਣਾ, ਤੁਹਾਨੂੰ ਬਹੁਤ ਸਵਾਦ ਆਉਣ ਵਾਲਾ ਹੈ। ਮੈਨੂੰ ਤੇ ਖਾ ਕੇ ਆਣਾ ਹੈ, ਤੁਹਾਨੂੰ ਵੇਖ ਕੇ ਆ ਜਾਣਾ। ਤੇ ਇਹ ਅਸੀਂ ਇਹਦੇ ਵਿੱਚ ਜਿਹੜਾ ਹੈ ਨਾ ਜੀ ਓਲਿਵ ਆਇਲ ਪਾਇਆ। ਤੁਸੀਂ ਦੇਸੀ ਘੀ ਪਾਓ, ਤੁਸੀਂ ਹੋਰ ਕੋਈ ਘੀ ਪਾਣਾ ਚਾਹੁੰਦੇ ਹੋ ਪਾਓ, ਪਰ ਕੀ ਇਹਦੇ ਵਿੱਚ ਤੇਲ ਇਹਦੇ ਥੋੜਾ ਪੈਣਾ ਹੈ, ਕਿਉਂਕਿ ਇੱਕ ਚਮਚ ਇਹਦੇ ਵਿੱਚ ਮਲਾਈ ਵੀ ਪੈਣੀ ਹੈ, ਮੇਰੀ ਫੇਵਰਟ। ਤੇ ਸਭ ਤੋਂ ਪਹਿਲਾਂ ਅਦਰਕ, ਅਦਰਕ ਸਾਡੀ ਹੋ ਗਈ, ਪਿਆਜ਼ ਪਾ ਲਓ। ਪਿਆਜ਼ ਵੀ ਮੈਂ ਲਏ ਨੇ ਤਿੰਨ। ਇਹ ਭੁਰਜੀਆਂ ਦੇ ਵਿੱਚ ਨਾ, ਇੱਕ ਇਹ ਸਾਡੀ ਕਿਊਬਸ ਵਾਲੀ ਭੁਰਜੀ ਹੈ, ਇਹਨਾਂ ਵਿੱਚ ਨਾ ਪਿਆਜ਼ ਬੜੇ ਅੱਛੇ ਲੱਗਦੇ। ਅੱਜ ਨਾ ਮੈਂ ਨਹਾਈ, ਨਾ ਮੈਂ ਧੋਈ, ਮੈਂ ਕਿਹਾ ਛੱਡੋ, ਰੈਸਟ ਡੇ ਹੈ। ਅੱਜ ਸਾਡਾ ਨਾ ਸ਼ਾਦੀ ਦੀ ਸੈਲੀਬ੍ਰੇਸ਼ਨ ਦੇ ਵਿੱਚੋਂ ਰੈਸਟ ਡੇ ਹੈ। ਛੋਟੇ ਮੋਟੇ ਕੰਮ ਕਰਨ ਵਾਲੇ ਆ, ਕਰੀ ਜਾਵਾਂਗੇ, ਪਰ ਮੈਂ ਕਿਹਾ ਆਰਾਮ ਨਾਲ ਉੱਠੋ, ਰਾਤ ਅਸੀਂ ਕਾਫੀ ਦੇਰ ਤੱਕ ਲੱਗੇ ਰਹੇ ਹਾਂ ਤੇ ਅੱਜ ਹੁਣ ਇੱਕੋ ਦਮ ਖਾ ਲਾਂਗੇ ਰੋਟੀ ਜਿਹੜੀ ਹੈ। ਪਿਆਜ਼ ਅਜੇ ਹੋਏ ਨਹੀਂ ਹੈਗੇ, ਬਿਲਕੁਲ ਵੀ ਨਹੀਂ ਹੋਏ, ਪਰ ਆਲੂ ਨਾਲ ਹੀ ਪਾ ਦੇਣੇ, ਪਿਆਜ਼ਾਂ ਵਰਗੇ ਹੀ ਕੱਟਣੇ ਨੇ। ਆਲੂ ਜਿਹੜੇ ਨੇ ਉਹ ਵੀ ਪਿਆਜ਼ਾਂ ਵਰਗੇ ਕੱਟੋ ਤੇ ਬਹੁਤ ਵਧੀਆ ਬਣਦੀ ਹੈ। ਇਹਨੂੰ ਅਸੀਂ ਹੁਣ ਢੱਕਣ ਦੇ ਕੇ ਪਕਾ ਲਾਂਗੇ। ਟਿਪ ਪਾ ਦਿਆਂ, ਜਦੋਂ ਆਪਾਂ ਚੀਜ਼ ਨੂੰ ਫਟਾਫਟ ਪਕਾਉਣਾ ਹੋਵੇ ਨਾ, ਥੋੜਾ ਜਿਹਾ ਨਮਕ ਜਿਹੜਾ ਐਡ ਕਰ ਦਿਓ ਤੇ ਉਹਦੇ ਨਾਲ ਨਾ ਮੋਇਸਚਰ ਹੋ ਜਾਂਦਾ ਵਿੱਚ ਤੇ ਚੀਜ਼ ਜਿਹੜੀ ਹੈ ਉਹ ਜਲਦੀ ਤੋਂ ਪਹਿਲਾਂ ਪੱਕ ਜਾਂਦੀ ਹੈ। ਅਸੀਂ ਆਲੂ ਪਕਾਣੇ ਆ, ਪਿਆਜ਼ਾਂ ਦੀ ਤੇ ਕੋਈ ਡਰ ਨਹੀਂ ਹੈ, ਪਰ ਨਾਲ ਹੀ ਮੈਂ ਥੋੜੇ ਜਿਹਾ ਪਾ ਦਿਆਂ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਇਹਦੇ ਵਿੱਚ, ਭੁਰਜੀ ਦੇ ਵਿੱਚ, ਕਿਆ ਬਾਤ ਹੈ ਜੀ। ਲਓ, ਤੇ ਮੇਰਾ ਤਾਂ ਜੀ ਕਰ ਰਿਹਾ ਮੈਂ ਇਹ ਵੀ ਪਾ ਛੱਡਾਂ, ਕਿਉਂਕਿ ਹੁਣ ਆਇਲ ਗਰਮ ਹੈ, ਇਹ ਬਹੁਤ ਵਧੀਆ। ਇੱਕ ਮੈਨੂੰ ਕੋਈ ਲਿਖ ਰਿਹਾ ਸੀ, ਮਟਰ ਧੋ ਕੇ ਡਾਲੋ। ਭਾਈ, ਅਸੀਂ ਇੰਨੇ ਅਣਜਾਣ ਆ ਵੀ ਮਟਰ ਜਿਹੜੇ ਆ ਉਹ ਬਿਨਾਂ ਧੋਏ ਪਾ ਦਿਆਂ? Very good, very good, very good. ਲਓ ਜੀ, ਇਹ ਤਿੰਨੋਂ ਪਾ ਦਿੱਤੇ ਨੇ ਤੇ ਇਹਨਾਂ ਨੂੰ ਹੋਣ ਦੇਣਾ। ਦੇਖਣਾ ਪਏਗਾ ਵੀ ਇਹ ਗਲੇ ਕਿ ਨਹੀਂ ਗਲੇ। ਆਲੂ ਔਰ ਮਟਰ ਨੂੰ ਹੀ ਗਾਲਣਾ ਹੁੰਦਾ ਹੈ, ਮੇਰੇ ਹੱਥ 'ਚ ਹੀ ਨਹੀਂ ਆ ਰਿਹਾ। ਓ, ਇਹ ਕੀ ਹੈ? ਆਲੂ ਹੈ।
ਨਹੀਂ, ਅਜੇ ਥੋੜ੍ਹੀ ਜਿਹੀ ਕਸਰ ਹੈ। ਇਹਨੂੰ ਅਸੀਂ ਨਮਕ ਮਿਰਚ ਪਾਉਣਾ ਸ਼ੁਰੂ ਕਰਦੇ ਹਾਂ, ਕਸਰ ਆਪੇ ਪੂਰੀ ਹੋ ਜਾਏਗੀ। ਲਓ ਫਿਰ ਕੀ ਕਰੀਏ ਆਪਾਂ, ਇਹਦੇ 'ਚ ਨਾ ਹਲਕੀ ਜਿਹੀ ਹਲਦੀ ਪਾਣੀ ਹੁੰਦੀ ਹੈ, ਕਿਉਂਕਿ ਥੋੜ੍ਹਾ ਜਿਹਾ ਪੀਲਾ ਰੰਗ ਜਿਹੜਾ ਹੈ ਨਾ ਇਹਦਾ ਵਧੀਆ ਲੱਗਦਾ। ਥੋੜ੍ਹਾ ਜਿਹਾ ਗਰਮ ਮਸਾਲਾ। ਨਮਕ ਅਸੀਂ ਪਹਿਲਾਂ ਪਾ ਚੁੱਕੇ ਹਾਂ। ਪਨੀਰ ਤੇ ਆਂਡੇ, ਇਹਨਾਂ ਦੇ ਵਿੱਚ ਨਮਕ ਜਿਹੜਾ ਹੈ ਨਾ ਉਹ ਜ਼ਿਆਦਾ ਨਹੀਂ ਪਾਉਣਾ। ਜ਼ਿਆਦਾ ਪਾਵਾਂਗੇ ਤਾਂ ਫਿਰ ਸਬਜ਼ੀ ਦਾ ਸਵਾਦ ਹੀ ਖਰਾਬ ਹੋ ਜਾਂਦਾ। ਅੱਛਾ, ਤੇ ਇਹਨੂੰ ਅਸੀਂ 5 ਮਿੰਟ ਹੋਰ ਪਕਾ ਲੈਂਦੇ ਹਾਂ, ਫਿਰ ਅਸੀਂ ਪਾਵਾਂਗੇ ਇਹਦੇ ਵਿੱਚ ਬਾਕੀ। ਸਾਰਾ ਕੁਝ ਜਿਹੜਾ ਜੇ ਪੱਕ ਗਿਆ। ਜਦੋਂ ਪੱਕ ਗਿਆ ਤੇ ਦੋਨਾਂ ਹੱਥਾਂ ਨਾਲ ਚੱਕ ਕੇ ਪਨੀਰ ਨੂੰ ਪਾ ਲਓ। ਇੱਕ ਨਾਲ ਪਾਓਗੇ ਨਾ, ਫਿਰ ਨਹੀਂ ਵਧੀਆ ਹੋਣਾ। ਕਹੋ ਆਂਟੀ ਕੀ ਗੱਲਾਂ ਕਰਦੀ। ਅੱਜ ਜੀ ਹੁਣ ਦੇਖੋ ਰਿਲੈਕਸ ਡੇ ਹੈ। ਅੰਕਲ ਤੁਹਾਡੇ ਸਵੇਰੇ ਸਵੇਰੇ ਉੱਠ ਕੇ ਪਤਾ ਨਹੀਂ ਕਿੱਥੇ ਚਲੇ ਗਏ, ਲਾਈਵ ਕਰਨਾ ਨਹੀਂ ਸੀ। ਤੇ ਇਹ ਜਿਹੜੀ ਭੁਰਜੀ ਹੈ, ਇਹਦਾ ਰੰਗ ਵੇਖ ਲਓ ਜਰਾ, ਥੋੜ੍ਹਾ ਜਿਹਾ ਇਹ ਜਿਹੜਾ ਸਾਡਾ ਪਨੀਰ ਹੈ, ਇਹ ਰੰਗ ਫੜ ਲੇਗਾ ਪੀਲਾ, ਠੀਕ ਹੈ, ਉਹ ਬਹੁਤ ਅੱਛਾ ਲੱਗੇਗਾ। ਤੇ ਫਿਰ ਅਸੀਂ ਪਾ ਦੇਣਾ ਧਨੀਆ ਤੇ ਇੱਕ ਚਮਚਾ ਮਲਾਈ ਦਾ। ਪਨੀਰ ਦੇ ਵਿੱਚ ਜੇ ਮਲਾਈ ਪਾ ਦਿੱਤੀ ਜਾਵੇ ਨਾ, ਫਿਰ ਤਾਂ ਸੋਨੇ ਤੇ ਸੁਹਾਗਾ ਹੋ ਜਾਂਦਾ ਹੈ। ਲਓ ਪਾ ਹੀ ਦਿੰਨੀ ਹਾਂ, ਕਿਉਂ ਐਵੇਂ ਦਿਲ ਦੇ ਵਿੱਚ ਰੱਖੀ ਫਿਰਾਂ। ਬਸ ਇਹ ਵਾਲਾ ਇੱਕ ਚਮਚਾ, ਠੀਕ ਹੈ। ਤੇ ਇਹ ਅਸੀਂ ਉੱਤੋਂ ਦੀ ਪਾ ਦਿੱਤੀ ਹੈ। ਇਹਦੇ ਨਾਲ ਸਬਜ਼ੀ ਦਾ ਰੰਗ ਵੀ ਸੋਹਣਾ ਹੋ ਜਾਣਾ ਹੈ ਤੇ ਸਵਾਦ ਵੀ। ਬਣ ਗਈ ਸਾਡੀ ਸਬਜ਼ੀ। संध्या जी, आप मेरे को परांठी बना के दो बेटा।
हाँ जी आंटी, बना।
वो बनाना खुश्क सी, ज़्यादा तली तली मत बनाना, क्योंकि ये बन गया। ठीक है जी?
हाँ जी।
ਓਕੇ। ਕਿੰਨੇ ਸੋਹਣੇ ਰੰਗ ਦੀ ਸਬਜ਼ੀ ਹੋ ਗਈ ਤਿਆਰ। ਬਈ ਮੈਨੂੰ ਸਵਾਦ ਤੋਂ ਵੀ ਸੋਹਣਾ ਬੜਾ ਪਸੰਦ ਹੈ, ਵੀ ਟੈਂਪਟਿੰਗ ਹੋਣੀ ਚਾਹੀਦੀ ਹੈ, ਠੀਕ ਹੈ। ਇਹ ਫਿੱਕੇ ਜਿਹੇ ਰੰਗ ਦੀ ਇੱਕੋ ਜਿਹੀ ਕੱਟੀ ਹੋਈ ਸਬਜ਼ੀ ਜਿਹੜੀ ਹੈ, ਇਹ ਖਾਣ ਵਿੱਚ ਜਦੋਂ ਮੂੰਹ 'ਚ ਜਾਂਦੀ ਹੈ ਤਾਂ ਵੀ ਬੜੀ ਚੰਗੀ ਲੱਗਦੀ ਹੈ। ਕੁੜੀ ਨੇ ਪਰਾਂਠਾ ਬਣਾਇਆ ਤੇ ਚੰਗਾ ਬਣਾਇਆ ਸੀ, ਪਰ ਮੈਂ ਤੈਨੂੰ ਕਿਹਾ ਸੀ ਘੱਟ ਘੀ ਵਾਲਾ ਬਣਾਈਂ, ਤੂੰ ਵੀ ਬੜੀ ਖਰਾਬ ਹੈ। ਲਓ ਜੀ, ਅੰਕਲ ਤਾਂ ਅੱਜ ਮਿੱਤਰਾਂ ਨਾਲ ਖਾਣਗੇ ਤੇ ਅਸੀਂ ਖਾਂਦੇ ਹਾਂ ਪਨੀਰ ਤੇ ਮਟਰ ਨਾਲ। ਵਾਹ, क्या बात है, ਮਜ਼ੇਦਾਰ ਹੈ। ਜਦੋਂ ਵੀ ਹੋਵੇ ਜਲਦੀ, ਐਦਾਂ ਤੇ ਐਦਾਂ ਬਣਾਓ, ਖਾਓ ਤੇ ਬੱਚਿਆਂ ਨੂੰ ਖਵਾਓ। ਵੀਡੀਓ ਵੇਖਣ ਵਾਸਤੇ ਬਹੁਤ ਸ਼ੁਕਰੀਆ। ਕੱਲ੍ਹ ਫੇਰ ਸੈਲੀਬ੍ਰੇਸ਼ਨਸ ਐਂਡ ਮਿਲਦੇ ਆ ਨੈਕਸਟ ਬਹੁਤ ਸਾਰੀਆਂ ਵੀਡੀਓਜ਼ ਨਾਲ।